ਤੂੰ ਜਦੋਂ ਨੱਚੀ ਗੱਲ ਹੋਰ ਹੋ ਗਈ ਨੀ, ਵੈਸੇ ਹੋਰ ਵੀ ਬਥੇਰੀਆਂ ਸੀ ਨੱਚਦੀਆਂ।
ਕਿਆ ਬਾਤ ਹੈ ਸ਼ਰਲੀ ਸਾਹਿਬ, ਤੁਹਾਡਾ ਗਲਾ ਇੱਕਦਮ ਸੈੱਟ ਹੁੰਦਾ ਜਾ ਰਿਹਾ ਆ।
ਆ ਮੈਂ ਬਾਹਰ ਰਿਵਿਊ ਕਰ ਕਰਕੇ ਹੀ ਸਿੰਗਰ ਬਣ ਜਾਣਾ, ਮੈਨੂੰ ਆਡੀਸ਼ਨ ਦੇਣ ਦੀ ਲੋੜ ਨਹੀਂ। ਬਾਕੀ ਅਮਰ ਭਾਜੀ, Amar Sehmbi ਸਾਹਿਬ, ਜਿਹੜਾ ਤੁਸੀਂ ਗਾਣਾ ਗਾਇਆ ਨਾ, ਸਿਰਾ ਹੀ ਲਾ ਛੱਡਿਆ ਜੇ। ਮਤਲਬ ਬੈਕ ਟੂ ਬੈਕ ਤਿੰਨ ਗਾਣੇ ਹਿੱਟ ਭਾਜੀ, ਕਮਾਲ
ਮੈਨੂੰ ਹੱਸ ਤਾਂ ਲੈਣ ਦਿਓ, ਉਸ ਤੋਂ ਬਾਅਦ ਬੋਲਿਓ ਨਹੀਂ, ਆਪਣੀ ਗੱਲ ਕੰਟੀਨਿਊ ਕਰਨੀ, ਉਹ ਜਿੰਨਾ ਮਰਜ਼ੀ ਹੱਸੀ ਜਾਵੇ, ਹੈ ਨਾ।
ਕਮਾਲ ਹੈ ਨਾ ਵੈਸੇ ਗਾਣਾ।
ਬਹੁਤ ਸੋਹਣਾ ਗਾਣਾ ਹੈ ਜੀ, ਬਹੁਤ ਬਹੁਤ ਜ਼ਿਆਦਾ ਸੋਹਣਾ ਆ। ਮਾਹੀ ਤਾਂ ਮਤਲਬ ਕਿ ਕਮਾਲ ਹੀ ਕਰਦੀ ਆ ਹਮੇਸ਼ਾ, ਕੋਈ ਸ਼ੱਕ ਹੀ ਨਹੀਂ ਆ ਬਈ ਇਹਦੇ 'ਚ।
ਸਹੀ ਗੱਲ ਹੈ। ਇੱਕ ਗੱਲ ਤੇ ਵੈਸੇ ਨਾ ਪ੍ਰੈਡਿਕਸ਼ਨ ਹੈ ਸੋਸ਼ਲ ਮੀਡੀਆ ਤੇ, ਕਹਿੰਦੇ ਮਾਹੀ ਸ਼ਰਮਾ ਜਿਹੜੇ ਗਾਣੇ ਚ ਆਏ ਉਹਨਾਂ ਦੇ ਗਾਣੇ ਹਿੱਟ ਹੋ ਜਾਂਦੇ
ਕੀ ਇਹ ਤਾਂ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਇਹ ਜਿਹਨੇ ਵੀ ਪ੍ਰੈਡਿਕਸ਼ਨ ਕੀਤੀ ਹੈ, ਬਿਲਕੁਲ ਸਹੀ ਪ੍ਰੈਡਿਕਸ਼ਨ ਕੀਤੀ ਆ।
ਹਨਾ, ਕਿਉਂਕਿ ਉਹ ਹਰੇਕ ਨਾਲ ਹੀ ਜੱਚ ਜਾਂਦੇ ਆ, ਮਤਲਬ ਜਿੰਨੇ ਆਰਟਿਸਟ ਆਪਣੀ ਇੰਡਸਟਰੀ ਦੇ।
ਹਾਂ, ਇੱਕ ਕਲਾਕਾਰ ਹੁੰਦਾ ਨਾ, ਕਲਾਕਾਰੀ ਦੇ ਨਾਲ ਭਰਪੂਰ ਹੁੰਦਾ, she is kind of that.
ਬਿਲਕੁਲ ਉਹਨਾਂ ਦੀ ਵਾਈਬ ਬੜੀ ਪੋਜ਼ਿਟਿਵ ਆ। ਮੈਂ ਉਹਨਾਂ ਦਾ ਇੰਟਰਵਿਊ ਕੀਤਾ ਸੀ ਇੱਕ, ਤੇ ਮਤਲਬ ਉਹਨਾਂ ਦੇ ਕੋਲ ਬੜਾ ਪੋਜ਼ਿਟਿਵ ਔਰਾ ਆ।
ਹਾਂ ਹਾਂ, ਹੈਗਾ ਜੀ, ਹੈਗਾ, ਨੋ ਡਾਊਟ। ਤੇ Amar Sehmbi back to back hit Baba ji, back to back.
ਚਿੱਬ ਕੱਢ ਦਿੱਤੇ ਨੇ ਚਿੱਬ। ਬਲੈਕ ਵਾਇਰਸ ਉਹਨਾਂ ਨੇ ਮਿਊਜ਼ਿਕ ਕੀਤਾ।
ਜੀ ਜੀ ਜੀ, ਮਾਵੀ ਸਰ ਹੁਣਾਂ ਨੇ ਲਿਖਿਆ ਆ।
ਮਾਵੀ ਸਰ ਵੀ ਚਿੱਟਾ ਕੁੜਤਾ ਪਜਾਮਾ ਪਾ ਕੇ ਤੇ ਉੱਤੇ ਬਰਾਊਨ ਕਲਰ ਦਾ ਪਰਨਾ ਸਜਾਉਂਦੇ ਨਾ ਜਦੋਂ ਸਿਰ ਤੇ, ਤੇ ਉਸੇ ਫਲੋ 'ਚ ਬਹਿ ਕੇ ਲਿਖਦੇ। ਭਾਜੀ ਕਿੱਥੇ ਬਹਿ ਕੇ ਲਿਖਦੇ ਮੈਨੂੰ ਇਹ ਦੱਸੋ।
ਹਾਂ, ਮੈਂ ਬੋਲਣ ਹੀ ਲੱਗੀ ਸੀ ਪਹਿਲੇ, ਇਹਨਾਂ ਨੇ ਕਹਿਤਾ ਪਲੀਜ਼ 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 ਮਾਵੀ ਵੀਰੇ ਨੂੰ ਜ਼ਰੂਰ ਦੱਸੋ ਕਿੱਥੇ ਬਹਿ ਕੇ ਲਿਖਦੇ ਹੋ, ਇਹ ਤੋਂ ਨਹੀਂ ਲਿਖਣਾ ਫਿਰ ਵੀ ਇਹਨੇ ਪੁੱਛਣਾ ਹੈ।
ਔਰ ਵੀਡੀਓ ਭਲਾ ਕਿਹਨੇ ਕੀਤੀ?
ਟਰੂ ਮੇਕਰਸ।
ਆਹਾ ਵੇਖਿਆ ਹੀ, ਇਹ ਕਿੱਡੀ ਕਿੱਡੀ ਚੈਟ ਜੀਪੀਟੀ ਵਾਲੀ ਭਾਸ਼ਾ 'ਚ ਬੋਲੀ।
ਅੱਛਾ, ਵੀਡੀਓ ਬਹੁਤ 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 ਪਿਆਰੀ ਆ। ਡਾਂਸ ਦੀ ਗੱਲ ਕਰੀਏ, ਡਾਂਸ ਸਟੈਪਸ ਦੀ ਗੱਲ ਕਰੀਏ, ਜਾਂ ਫਿਰ ਸੂਟਾਂ ਦੀ ਗੱਲ ਕਰੀਏ, ਜਾਂ ਫਿਰ ਉਹਨਾਂ ਦੇ Amar Sehmbi ਉਹਨਾਂ ਦੇ।
ਮੈਂ ਹੈਲੋ ਹੈਲੋ, ਇਹ ਗੱਲ ਮੈਂ ਕਰਨੀ।
ਅੱਛਾ ਠੀਕ ਹੈ,
ਅਮਰ ਭਾਜੀ, ਸੈਂਬੀ ਸਾਹਿਬ, ਜਿਹੜਾ ਤੁਸੀਂ ਚਿੱਟਾ ਕੋਟ ਪੈਂਟ ਪਾਇਆ ਨਾ, ਕਾਲੇ ਕੋਟ ਦਾ ਤੇ ਮੈਂ ਫੈਨ ਸੀਗਾ, ਹੁਣ ਮੈਂ ਚਿੱਟੇ ਦਾ ਵੀ ਹੋ ਗਿਆ।
ਕੁੜਤਾ ਪਿਆ। ਮੇਰੀਆਂ ਵੀ ਤੁਸੀਂ ਅੱਧੀਆਂ ਲਾਈਨਾਂ ਲਈਆਂ, ਮੈਂ ਕਿਹਾ ਕਿ ਮੈਂ ਇਹ ਬੋਲਣਾ ਸੀਗਾ, ਮੈਨੂੰ ਵਿੱਚ ਹੀ ਟੋਕ ਦਿੱਤਾ, ਅੱਗੇ ਤੋਂ ਮੈਂ ਵੀ ਟੋਕ ਦਿਆ ਕਰਨਾ ਹੈ।
ਟੋਕ ਦਿਓ। ਬਾਕੀ ਗਾਣਾ ਬਹੁਤ ਕਮਾਲ ਆ ਤੇ ਜਿਨ੍ਹਾਂ ਨੇ ਸੁਣ ਲਿਆ ਬਹੁਤ ਵਧੀਆ ਗੱਲ ਆ, ਕਿਉਂਕਿ ਹੁਣ ਵਿਆਹ ਵਿਆਹ ਚੱਲ ਰਹੇ ਨੇ, ਵਿਆਹਾਂ ਦੇ ਵਿੱਚ ਜਾ ਕੇ ਆ ਗਾਣਾ ਲਵਾਓ, ਨੱਚੋ ਆਪਣੇ ਜੀਵਨ ਸਾਥੀ ਨਾਲ ਹਨਾ, ਤੇ ਤੁਹਾਨੂੰ ਮਜ਼ਾ ਆਊਗਾ।
ਬਹੁਤ ਬਹੁਤ ਸੋਹਣਾ ਹੈ।
ਬਹੁਤ ਸੋਹਣਾ ਗਾਣਾ। ਔਰ
ਬਹੁਤ ਬਹੁਤ ਪਿਆਰੀ ਆਵਾਜ਼ ਹੈ Amar Sehmbi ਹੁਣਾਂ ਦੀ, ਬਹੁਤ ਬਹੁਤ ਸੋਹਣੇ ਸੋਹਣੇ ਹਿੱਟ ਉਹਨਾਂ ਨੇ ਦਿੱਤੇ ਨੇ ਗੀਤ, ਤੇ ਕੰਟੀਨਿਊਸਲੀ ਉਹਨਾਂ ਦੇ ਗੀਤ ਆ ਰਹੇ ਨੇ ਤੇ ਸਾਰੇ ਸੁਪਰ ਡੂਪਰ ਹਿੱਟ ਜਾ ਰਹੇ ਨੇ, ਚਾਹੇ ਅਸੀਸਾਂ ਦੀ ਗੱਲ ਕਰੀਏ, ਚਾਹੇ 5-7 ਕਿੱਲੇ ਦੀ ਗੱਲ ਕਰੀਏ, ਜਾਂ ਫਿਰ ਹੁਣ ਜਿਹੜਾ ਲੇਟੈਸਟ ਆਇਆ ਗੀਤ
ਆਲਵੇਜ਼ ਤੂੰ ਜਦੋਂ ਨੱਚਦੀ ਤੇ ਹਾਂ ਮੇਰੇ ਧੁਨ ਚੱਲ ਰਹੀ ਮਨ ਦੇ ਵਿੱਚ। ਚਲੋ ਅੱਜ ਦੇ ਇਸ ਰਿਵਿਊ 'ਚ
ਤੂੰ ਜਦੋਂ ਨੱਚੀ ਗੱਲ ਹੋਰ ਹੋ ਗਈ
ਹੋਰ ਵੀ ਬਥੇਰੀਆਂ ਸੀ ਨੱਚਦੀਆਂ, ਹਾਏ ਹਾਏ ਰੂਹ ਕੱਢ ਲਈ ਭਾਜੀ, ਰੂਹ ਕੱਢ ਲਈ।
ਨੱਚਦੀਆਂ। ਠੀਕ ਹੈ ਜੀ, ਬਹੁਤ ਪਿਆਰਾ ਗੀਤ ਹੈ।
ਅੱਜ ਦੇ ਰਿਵਿਊ 'ਚ ਸਿਰਫ ਇੰਨਾ ਹੀ, ਸਾਨੂੰ ਦੋਵਾਂ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਰੋਜ਼ਾਨਾ ਸਪੋਕਸਮੈਨ। ਸਾਡੇ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।